ਸਰ, ਜਿਹੜੀ ਅੱਜ ਨਾਕਾਬੰਦੀ ਕੀਤੀ ਜਾ ਰਹੀ ਆ, ਚੈਕਿੰਗ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਇਹ ਜੀ ਸਾਡੀ ਅ, ਜਿਹੜੇ ਨੇ ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਟਾਈਮ ਟੂ ਟਾਈਮ ਰੂਟੀਨ ਦੇ ਵਿੱਚ ਹੀ ਨਾਕਾਬੰਦੀ ਕੀਤੀ ਜਾਂਦੀ ਹੈ। ਅੱਜ ਜਿਹੜਾ ਸਾਡਾ ਸੀ, ਅਸੀਂ ਹਰਦੋਸ਼ਨੀਆ ਚੌਂਕ ਦੇ ਵਿੱਚ ਨਾਕਾ ਲਾਇਆ ਸੀ। ਇੱਥੇ ਜਿਹੜੇ ਲੋਕ ਜਿਹੜੀ ਟ੍ਰੈਫਿਕ ਨਿਯਮਾਂ ਦੀ ਵਾਇਲੇਸ਼ਨ ਕਰਦੇ ਆ, ਉਹਨਾਂ ਖਿਲਾਫ ਅਸੀਂ ਕਾਰਵਾਈ ਜਿਹੜੀ ਹੈ ਕਰ ਰਹੇ ਆ। ਤੇ ਅਸੀਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਦੇ ਆ ਵੀ ਕੋਈ ਵੀ ਜਿਹੜਾ ਵਾ ਜਿਹੜੀ ਟ੍ਰੈਫਿਕ ਦੀਆਂ ਵਾਇਲੇਸ਼ਨ ਨਾ ਕਰੇ, ਠੀਕ ਹੈ। ਜਿਹੜੇ ਲੋਕ ਅੱਜ ਕੱਲ ਮੂੰਹ ਬੰਨ੍ਹ ਕੇ ਗੱਡੀ ਚਲਾ ਰਹੇ ਨੇ, ਮੋਟਰਸਾਈਕਲ ਵਗੈਰਾ, ਉਹ ਨਾ ਚਲਾਉਣ ਤੇ ਜਿਹੜੀ ਆਪਣੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਹੈਲਮਟ ਪਾਉਣ ਤੇ ਜੋ ਐਜ਼ ਪਰ ਲਾ ਜਿਹੜੇ ਆਪਣੇ ਕਾਗਜ਼ ਪੱਤਰ ਪੂਰੇ ਰੱਖਣ ਤੇ ਨੰਬਰ ਪਲੇਟਾਂ ਜਿਹੜੀਆਂ ਉਹ ਪੈਟਰਨ ਮੁਤਾਬਕ ਪੂਰੀਆਂ ਸਹੀ ਹੋਣ।
ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਆ, ਉਹਦੀ ਸਾਰੇ ਲੋਕੀ ਨਿਖੇਧੀ ਕਰਦੇ ਪਏ ਆ। ਸਤਾਈ ਦੇ ਕਰੀਬ ਜਿਹੜੇ ਲੋਕਾਂ ਨੂੰ ਮਾਰ ਦਿੱਤਾ ਗਿਆ ਆ, ਉਸ ਦੇ ਚਲਦਿਆਂ ਵੀ, ਹਾਈ ਅਲਰਟ ਦੇ ਚਲਦਿਆਂ ਵੀ ਜਿਹੜੀ ਚੈਕਿੰਗ ਜਿਹੜੀ ਹੈ ਬਾਰ-ਬਾਰ ਕੀਤੀ ਜਾ ਰਹੀ ਆ।
ਹਾਂਜੀ, ਕੋ ਫੈਕਟਰ ਹੈਗਾ, ਬਟ ਇਹ ਸਾਡੇ ਰੂਟੀਨ ਦੇ ਨਾਕੇ ਹੁੰਦੇ ਨੇ ਜੀ। ਇਹ ਅਸੀਂ ਤੁਸੀਂ ਅਕਸਰ ਹੀ ਵੇਖਿਆ ਹੋਣਾ ਵੀ ਸਾਡਾ ਕੋਈ ਨਾ ਕੋਈ ਸਾਡੇ ਐਸਐਸਪੀ ਸਾਹਿਬ ਦੇ ਜਦੋਂ ਹਦਾਇਤਾਂ ਆਉਂਦੀਆਂ, ਉਸ ਮੁਤਾਬਕ ਅਸੀਂ ਜਿਹੜੀ ਆਪਣੀ ਨਾਕਾਬੰਦੀ ਕਰਦੇ ਹਾਂ।
ਆ ਕੀ ਮ- ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਸਾਡੇ ਜਰੀਏ, ਜੋ ਲੋਕ ਜਿਹੜੇ ਆ ਘਰੋਂ ਬਾਹਰ ਨਿਕਲਦੇ ਆ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣ ਵਾਸਤੇ, ਲਵਾਰਿਸ ਚੀਜ਼ ਦੇਖਣ ਤੇ, ਲਵਾਰਿਸ ਵਿਅਕਤੀ ਦੇਖਣ ਦੇ ਉੱਪਰ?
ਲੋਕਾਂ ਨੂੰ ਇਹੀ ਅਪੀਲ ਕਰਦਾ ਜੀ, ਇੱਕ ਤਾਂ ਆਪਣੇ ਜਿਹੜੇ ਕਾਨੂੰਨ ਦੀ ਆ ਉਹਦੀ ਪਾਲਣਾ ਕਰੋ, ਦੂਸਰਾ ਜੇ ਤੁਹਾਨੂੰ ਕੋਈ ਸ਼ੱਕੀ ਵਿਅਕਤੀ ਜਾਂ ਸ਼ੱਕੀ ਸਮਾਨ ਮਿਲਦਾ, ਤੁਰੰਤ ਸਾਨੂੰ ਇਤਲਾਹ ਦਿਓ।
ਆ।
ਤੇ ਇੱਕ ਜਿਹੜੀ ਪੰਜਾਬ ਸਰਕਾਰ ਨੇ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਆ, ਉਹਦੇ 'ਚ ਸਾਡਾ ਸਹਿਯੋਗ ਕਰੋ।